ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ Maggie ਤੇ ਇੱਥੇ ਆਪਾਂ ਦੋ ਪੈਕਟ Maggie ਦੇ ਲੈ ਲਏ ਆ ਤੇ ਇਹ Maggie ਬਣਾਵਾਂਗੇ ਆਪਾਂ ਸਬਜ਼ੀਆਂ ਵਾਲੀ। ਇੱਥੇ ਆਪਾਂ ਪਿਆਜ਼ ਲੈ ਲਏ ਸੀ, ਗਾਜਰਾਂ, ਟਮਾਟਰ, ਸ਼ਿਮਲਾ ਮਿਰਚ ਤੇ ਮਟਰ। ਤੇ ਇਹ ਬੱਚਿਆਂ ਨੂੰ ਆਪਾਂ ਸਬਜ਼ੀ ਵਾਲੀ ਟਿਫਨ 'ਚ ਵੀ ਪਾ ਸਕਦੇ ਹਾਂ ਤੇ ਇਹ ਬੱਚਿਆਂ ਨੂੰ ਬੜੀ ਪਸੰਦ ਆ, Maggie ਸਬਜ਼ੀਆਂ ਵਾਲੀ ਲੱਗਦੀ ਹੈ। ਤੇ ਹੁਣ ਆਪਾਂ Maggie ਨੂੰ ਆਪਾਂ ਤੜਕਾ ਲਾਵਾਂਗੇ। Maggie ਨੂੰ ਬਣਾਵਾਂਗੇ ਆਪਾਂ ਪੈਨ ਦੇ ਵਿੱਚ ਤੇ ਇਹਦੇ ਵਿੱਚ ਆਪਾਂ ਮਸਟਰਡ ਆਇਲ ਪਾ ਦੇਵਾਂਗੇ। ਗਰਮ ਹੋ ਗਿਆ ਸੀ, ਹੁਣ ਆਪਾਂ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ 2 ਮਿੰਟ ਵਾਸਤੇ ਆਪਾਂ ਭੁੰਨਾਂਗੇ। ਸਬਜ਼ੀਆਂ ਨੂੰ ਪਾ ਦੇਵਾਂਗੇ ਆਪਾਂ, ਗਾਜਰਾਂ ਪਾ ਦਾਂਗੇ, ਨਾਲ ਹੀ ਪਾ ਦਾਂਗੇ ਆਪਾਂ ਮਟਰ। ਤੇ ਇਹਨਾਂ ਨੂੰ ਆਪਾਂ 2 ਮਿੰਟ ਵਾਸਤੇ ਇਹਨਾਂ ਨੂੰ ਸਬਜ਼ੀਆਂ ਨੂੰ ਭੁੰਨਾਂਗੇ। ਸ਼ਿਮਲਾ ਮਿਰਚ ਨੂੰ ਪਾ ਦੇਵਾਂਗੇ ਆਪਾਂ ਹੁਣ, ਨਾਲ ਹੀ ਆਪਾਂ ਪਾ ਦਾਂਗੇ ਟਮਾਟਰ, ਹਰੀ ਮਿਰਚ। ਤੇ ਸਬਜ਼ੀਆਂ ਪਾ ਕੇ ਆਪਾਂ 2-3 ਮਿੰਟ ਵਾਸਤੇ ਹਾਈ ਫਲੇਮ ਤੇ ਹੀ ਆਪਾਂ ਇਹਨਾਂ ਨੂੰ ਪਕਾਉਣਾ ਆ, ਜ਼ਿਆਦਾ ਨਹੀਂ ਪਕਾਉਣਾ। ਸਬਜ਼ੀਆਂ ਵਿੱਚ ਆਪਾਂ ਕਰੰਚ ਬਣਾ ਕੇ ਰੱਖਾਂਗੇ ਤੇ 2-3 ਮਿੰਟ ਵਾਸਤੇ ਆਪਾਂ ਢੱਕ ਕੇ ਪਕਾਵਾਂਗੇ ਇਹਨਾਂ ਨੂੰ। ਸਬਜ਼ੀਆਂ ਨੂੰ ਚੈੱਕ ਕਰ ਲਵਾਂਗੇ। ਸਬਜ਼ੀਆਂ ਦੇ ਵਿੱਚ ਆਪਾਂ ਥੋੜਾ ਜਿਹਾ ਨਮਕ ਪਾ ਦੇਵਾਂਗੇ, ਅੱਧੇ ਚਮਚੇ ਤੋਂ ਘੱਟ। ਲਾਲ ਮਿਰਚ, ਇਹ ਲਾਲ ਮਿਰਚ ਕੌੜੀ ਨਹੀਂ ਹੁੰਦੀ। ਹਲਦੀ ਪਾਊਡਰ। ਸਬਜ਼ੀਆਂ ਨੂੰ ਮਿਕਸ ਕਰ ਦੇਵਾਂਗੇ। ਆਪਾਂ ਸਭ ਨਮਕ ਪਾ ਕੇ, ਹਲਦੀ ਪਾ ਕੇ ਆਪਾਂ 2 ਮਿੰਟ ਵਾਸਤੇ ਇਹਨਾਂ ਨੂੰ ਪਕਾ ਲੈਂਦੇ ਹਾਂ। ਪਾਣੀ ਪਾ ਦੇਵਾਂਗੇ। ਇੱਥੇ 2 ਕੱਪ ਆਪਾਂ ਪਾਣੀ ਪਾਤੇ ਸੀ ਤੇ ਪਾਣੀ ਪਾ ਕੇ ਆਪਾਂ ਢੱਕ ਦੇਵਾਂਗੇ ਤੇ ਜਦੋਂ ਉਹ ਪਾਣੀ ਨੂੰ ਉਬਾਲ ਆ ਜਾਏਗਾ, ਫਿਰ ਆਪਾਂ ਇਹਦੇ ਵਿੱਚ Maggie ਨੂੰ ਪਾਵਾਂਗੇ। ਪਾਣੀ ਨੂੰ ਉਬਾਲ ਆ ਗਿਆ ਸੀ ਤੇ ਹੁਣ ਆਪਾਂ Maggie ਨੂੰ ਪਾ ਦੇਵਾਂਗੇ। Maggie ਪਾ ਕੇ ਆਪਾਂ ਮਸਾਲੇ ਨੂੰ ਪਾ ਦਾਂਗੇ, ਜਿਹੜਾ Maggie ਦੇ ਨਾਲ ਹੀ ਮਸਾਲਾ ਹੁੰਦਾ। 2-3 ਮਿੰਟ ਵਾਸਤੇ ਆਪਾਂ ਢੱਕ ਦੇਵਾਂਗੇ। Maggie ਨੂੰ ਆਪਾਂ ਚੈੱਕ ਕਰ ਲਵਾਂਗੇ।
ਜੀ ਆਪਾਂ Maggie ਨੂੰ ਥੋੜਾ ਆਪਾਂ ਖੜਾ ਖੜਾ Maggie ਰੱਖਾਂਗੇ ਤੇ Maggie ਨੂੰ ਫਿਰ ਥੋੜਾ ਜਿਹਾ ਆਪਾਂ ਪਾਣੀ ਘੱਟ ਪਾ ਦੇਵਾਂਗੇ। ਜੇ ਆਪਾਂ ਸੂਪ ਵਾਲੀ Maggie ਬਣਾਵਾਂਗੇ ਥੋੜ੍ਹੀ ਥੋੜ੍ਹੀ, ਫਿਰ ਆਪਾਂ ਪੂਰਾ ਬਰੋਬਰ ਦੇ 2 ਗਲਾਸ ਹੀ ਪਾਣੀ ਪਾਵਾਂਗੇ, 2 ਕੱਪ। Maggie ਨੂੰ ਆਪਾਂ ਚੈੱਕ ਕਰ ਲਵਾਂਗੇ। Maggie 'ਚ ਆ ਜਿੰਨਾ ਵੀ ਪਾਣੀ ਥੋੜਾ ਥੋੜਾ ਪਾਣੀ ਹੈਗਾ, ਜਦੋਂ Maggie ਠੰਡੀ ਹੋ ਗਈ ਪਾਣੀ ਆਪਣੇ ਆਪ ਇਹਦੇ ਵਿੱਚ ਸੁੱਕ ਜਾਣਾ ਤੇ Maggie ਬਣ ਕੇ ਤਿਆਰ ਹੈ। ਇੰਡਕਸ਼ਨ ਨੂੰ ਆਪਾਂ ਬੰਦ ਕਰ ਦੇਵਾਂਗੇ। Maggie ਨੂੰ ਆਪਾਂ ਪਲੇਟ 'ਚ ਪਾ ਲਵਾਂਗੇ। Maggie ਨੂੰ ਆਪਾਂ ਪਲੇਟ 'ਚ ਪਾ ਲਵਾਂਗੇ। Maggie ਦੇ ਉੱਪਰ ਆਪਾਂ ਧਨੀਏ ਨੂੰ ਪਾ ਦੇਵਾਂਗੇ। Maggie ਵੇਖੋ ਤੁਸੀਂ ਕਿੰਨੀ ਖਿਲੀ ਖਿਲੀ Maggie ਬਣ ਕੇ ਤਿਆਰ ਹੋਈ, ਦੇਖ ਸਕਦੇ ਤੁਸੀਂ। Maggie ਦੀ ਤੁਹਾਨੂੰ ਰੈਸਪੀ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।